ਜੀ ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕਾਫੀ ਟਾਈਮ ਬਾਅਦ ਅੱਜ ਇੱਕ ਹੋਰ ਬਲੌਗ ਬਣਾ ਰਹੇ ਹਾਂ ਆਪਾਂ।
ਅੱਜ ਮੇਰੇ ਨਾਲ ਹੈ ਮੰਮੀ ਪਾਪਾ, ਤੇ ਮੰਮੀ ਪਾਪਾ ਦੀ ਯਾਤਰਾ ਤੇ ਯਾਤਰਾ ਰਹੂਗੀ ਅੱਜ ਸ੍ਰੀ ਹਜੂਰ ਸਾਹਿਬ, ਜਿਹਨੂੰ ਨਾਂਦੇੜ ਸਾਹਿਬ ਵੀ ਕਹਿ ਦਿੰਦੇ ਆ, ਮਹਾਰਾਸ਼ਟਰ ਦੀ। ਤੇ ਇਹ ਅਹ, ਟਿਕਟਾਂ ਜੋ ਕਨਫਰਮ ਹੋ ਗਈਆਂ, ਇਹ ਟਿਕਟਾਂ ਕਰ ਪਈਆਂ ਸੀ ਆਪਾਂ ਗੰਗਾਨਗਰ ਤੋਂ, ਤੇ ਜੋ ਟ੍ਰੇਨ ਹੈ, ਟ੍ਰੇਨ ਆਪਣੀ ਸੰਗਰੀਆ ਤੋਂ ਰਹੂਗੀ। ਤੇ ਪੌਣੇ ਤਿੰਨ ਵਜੇ ਦਾ ਟਾਈਮ ਹੈ, ਤੇ ਟਾਈਮ ਟ੍ਰੇਨ ਆਉਣ ਚ ਥੋੜਾ ਹੀ ਟਾਈਮ ਰਹਿ ਗਿਆ, ਟ੍ਰੇਨ ਆਉਣ ਵਾਲੀ ਹੈ। ਤੇ ਉਸ ਤੋਂ ਬਾਅਦ ਕੀ ਹੈ, ਅਹ ਆਪਾਂ ਸੰਗਰੀਆ ਪਹੁੰਚਣ ਵਾਲੇ। ਮੇਰੇ ਨਾਲ ਪਾਪਾ, ਇਹ ਅਰਸ਼, ਅਰਸ਼ਦੀਪ, ਮੇਰੀ ਗੁੜੀਆ, ਤੇ ਬਸ ਸੰਗਰੀਆ ਪਹੁੰਚਣ ਵਾਲੇ ਆ। ਤੇ ਸੰਗਰੀਓਂ ਅਹ ਕੋਈ ਸਮਾਨ ਸਮੂਨ ਥੋੜਾ ਬਹੁਤ ਦਵਾਉਣਾ ਹੈ, ਦਵਾ ਕੇ ਤੇ ਫਿਰ ਰੇਲਵੇ ਸਟੇਸ਼ਨ ਪਾਪਾ ਜੀ ਹੋਰਾਂ ਨੂੰ ਛੱਡਾਂਗੇ, ਤੇ ਜੋ ਕਿ ਪੌਣੇ ਤਿੰਨ ਵਜੇ ਟ੍ਰੇਨ ਆ ਜੂ। ਬਾਕੀ ਆਪਣੇ ਪਿੰਡ ਤੋਂ ਹੋਰ ਵੀ ਸੰਗਤਾਂ ਨੇ, ਤੇ ਉਹ ਸੰਗਤਾਂ ਵੀ ਪਹੁੰਚਣ ਵਾਲੀਆਂ ਰੇਲਵੇ ਸਟੇਸ਼ਨ। ਤੇ ਉਸ ਤੋਂ ਪਹਿਲਾਂ ਪਾਪਾ ਜੀ ਹੋਰਾਂ ਨੂੰ ਜੋ ਸਮਾਨ ਦਵਾਉਣਾ, ਆਪਾਂ ਸਮਾਨ ਦਵਾ ਰਹੇ ਹਾਂ।
ਸਟੇਸ਼ਨ ਜਾਣ ਤੋਂ ਪਹਿਲਾਂ ਆਪਾਂ ਪਾਪਾ ਜੀ ਨੂੰ ਦਵਾ ਰਹੇ ਹਾਂ ਚੱਪਲਾਂ, ਤੇ ਕਿਉਂਕਿ ਉਹ ਪਹਿਲਾਂ ਇਹਨੇ ਜੁੱਤੀ ਪਾਈ ਹੋਈ ਸੀ ਤੇ ਫਿਰ ਉਹ ਕੀ ਸੀ, ਥੋੜਾ ਅਨਕੰਫਰਟੇਬਲ ਜਿਹਾ ਹੁੰਦਾ ਇਹ 'ਚ।
ਅੱਡੀ ਬਾਵਾ ਬਾਹਰ ਜਾਂਦੀ।
ਇਹ ਸੰਗਰੀਆ ਤੋਂ ਆਪਾਂ ਦਵਾ ਰਹੇ ਹਾਂ। ਹਾਂ, ਦਿਖਾ ਦਿਓ ਕੋਈ ਨਾ ਕਲਰ।
ਦੇਖ ਲਾਂਗੇ ਕੀ ਕੀੜੀਆਂ ਕੁੜੀਆਂ ਲੱਗਦੀਆਂ ਆ। ਦੇਖੋ, ਉਹਦਾ ਪਤਾ ਲੱਗੂਗਾ, ਸਾਰਾ ਕੁਛ ਪਤਾ ਲੱਗੂਗਾ। ਆਹ ਲਾੜੀ ਕਿਹੜੀ ਹੈ। ਇਹ ਆਪਣੇ ਰੇ- ਸੰਗਰੀਆ ਰੇਲਵੇ ਸਟੇਸ਼ਨ ਦਾ ਵੇਟਿੰਗ ਏਰੀਆ ਆ ਗਿਆ। ਤੇ ਮੇਰੇ ਨਾਲ ਅਹ, ਜੋ ਛੱਡਣ ਆਏ ਸੀ ਪਾਪਾ ਜੀ ਉਹਨਾਂ ਦੇ ਨਾਲ ਆਈ ਸੀ ਗੁੜੀਆ ਆਈ ਸੀ ਮੇਰੀ, ਤੇ ਨਾਲ ਹੀ ਮੇਰਾ ਬੇਟਾ ਵੀ ਆਇਆ ਸੀਗਾ। ਇਹ ਤੁਸੀਂ ਦੇਖ ਰਹੇ ਹੋ, ਜਿੰਨੀਆਂ ਵੀ ਸੰਗਤਾਂ ਬੈਠੀਆਂ, ਇਹ ਸਾਰੀਆਂ ਜਿੰਨੇ ਵੀ ਜਥੇ ਜਾ ਰਹੇ ਆ, ਹਜ਼ੂਰ ਸਾਹਿਬ ਜਾ ਰਹੇ ਆ।
ਸੈਕਿੰਡ ਟਰੈਕ ਤੇ।
ਇਸ ਜਥੇ ਦੇ ਨਾਲ ਆਪਣੇ ਚਾਚਾ ਜੀ ਪੂਰਵ ਸਰਪੰਚ ਸਰਦਾਰ ਜਗਸੀਰ ਸਿੰਘ ਜੀ ਬਰਾੜ ਵੀ ਜਾ ਰਹੇ ਆ, ਉਹਨਾਂ ਦੀ ਫੈਮਿਲੀ, ਤੇ ਅਹ, ਹੋਰ ਵੀ ਆਪਣੇ ਪਿੰਡੋਂ ਜੋ ਸੰਗਤਾਂ ਜਾ ਰਹੀਆਂ ਨੇ, ਆਪਣੇ ਪਿੰਡੋਂ ਜੋ ਜਾ ਰਹੇ ਨੇ, ਤੇ ਉਹਨਾਂ ਨੂੰ ਆ ਛੱਡਣ ਆਏ ਆ, ਮੁੰਡੇ ਆਏ ਆ ਨਾਲ, ਜਿਵੇਂ ਤੁਸੀਂ ਆਹ ਸਾਰਿਆਂ ਨੂੰ ਜਾਣਦੇ ਹੋ ਤਰਸੇਮ ਸਿੰਘ ਮਾਨ, ਤੇ ਨੀਚੇ ਬੈਠੇ ਕੁਲਦੀਪ ਸਿੰਘ ਬਰਾੜ ਜੋ ਕਿ ਆਪਣੇ ਫਾਦਰ ਸਾਹਿਬ ਨੂੰ ਛੱਡਣ ਆਏ ਆ, ਮੇਰੇ ਮਿੱਤਰ। ਤੇ ਕਾਫੀ ਤੁਸੀਂ ਟਰੈਕ ਤੇ ਦੇਖ ਰਹੇ ਹੋ।
ਇਹ ਦੇਖ ਰਹੇ ਹੋ ਜਿਵੇਂ ਤੁਸੀਂ ਸੰਗਤ।
ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ।
ਤੀਹ ਹੋ ਗਈਆਂ, ਪੰਜ ਆ।
ਤੀਹ ਤੇ ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ ਆ।
ਮੇਰੇ ਕੋਲੇ ਪੈਂਤੀ ਹੈ। ਇੱਕ ਟਿਕਟ ਉਹ ਘਟਦੀ ਹੈ, ਚੱਲ ਆਪਣੀ ਸਵਾਰੀ।
से चलकर नांदेड़ को जाने वाली श्रीगंगानगर नांदेड़ सुपरफास्ट एक्सप्रेस कुछ ही समय में
ਸੋ ਫਾਈਨਲ ਅਨਾਉਂਸਮੈਂਟ ਹੋ ਗਿਆ, ਟ੍ਰੇਨ ਕੁਝ ਹੀ ਟਾਈਮ ਬਾਅਦ ਸਟੇਸ਼ਨ ਤੇ ਪਹੁੰਚਣ ਵਾਲੀ ਹੈ ਤੇ ਸੰਗਤਾਂ ਜੋ ਵੀ ਸੀ ਤਿਆਰ ਹੋ ਗਈਆਂ ਬਿਲਕੁਲ ਟ੍ਰੇਨ ਤੇ ਚੜ੍ਹਨ ਲਈ। ਤੇ ਇਹ ਟ੍ਰੇਨ ਕੁਝ ਵੀਹ ਕੁ ਮਿੰਟ ਲੇਟ ਹੈ ਕਿਉਂਕਿ ਟਾਈਮ ਸੀ ਜੋ ਦੋ ਵੱਜ ਕੇ ਪੰਜਾਹ ਮਿੰਟਾਂ ਦਾ ਟਾਈਮ ਸੀਗਾ ਤੇ ਤਿੰਨ ਵੱਜ ਕੇ ਪੰਜ ਮਿੰਟ ਹੋ ਚੁੱਕੇ ਹੈ ਤੇ ਦਸ ਪੰਦਰਾਂ ਮਿੰਟ ਲੇਟ ਹੋ ਗਈ ਟ੍ਰੇਨ। ਤੇ ਬਾਕੀ ਫਾਈਨਲੀ ਪਹੁੰਚਣ ਵਾਲੀ ਹੈ ਟ੍ਰੇਨ ਤੇ ਅਨਾਉਂਸਮੈਂਟ ਹੋ ਚੁੱਕਿਆ ਫਾਈਨਲੀ।
ਪਾਪਾ ਜੀ ਹੋਰਾਂ ਦਾ ਜੋ ਡੱਬਾ ਐਸ ਥ੍ਰੀ ਹੈ ਤੇ ਐਸ ਥ੍ਰੀ ਲਗਭਗ ਇੱਥੇ ਜਾਊਗਾ। ਇਹ ਦੇਖੋ ਸੰਗਤਾਂ ਹਜੂਰ ਸਾਹਿਬ ਲਈ ਹੈ ਸਪੈਸ਼ਲ, ਸਾਰੀਆਂ ਸੰਗਤਾਂ। ਜੋ ਆ ਟ੍ਰੇਨ ਹੈ ਸਪੈਸ਼ਲ ਹਜੂਰ ਸਾਹਿਬ ਦੀ ਹੈ, ਇਹ ਨਾਮ ਵੀ ਹੈ ਨਾਂਦੇੜ ਐਕਸਪ੍ਰੈਸ। ਇਹ ਦੇਖੋ ਇਹ ਸਾਰੀਆਂ ਸੰਗਤਾਂ ਜੋ ਜਾ ਰਹੀਆਂ ਅੱਜ ਹਜੂਰ ਸਾਹਿਬ ਜਾ ਰਹੀਆਂ। ਤੇ ਇਹ ਤੁਸੀਂ ਜਿੱਥੋਂ ਤੱਕ ਆਪਣੀ ਨਿਗਾਹ ਪੈ ਰਹੀ ਹੈ ਸਾਰੀਆਂ ਸੰਗਤਾਂ ਹੈ ਤੇ ਸਾਰੀਆਂ ਹਜੂਰ ਸਾਹਿਬ ਜਾ ਰਹੀਆਂ। ਇਹ ਟਰੈਕ ਤੇ ਬਸ ਪਹੁੰਚਣ ਵਾਲੀ ਹੈ, ਸਾਰੀਆਂ ਸ਼- ਸੰਗਤਾਂ ਰੈਡੀ ਹੈ ਚੜ੍ਹਨ ਵਾਸਤੇ। ਇਹ ਸਾਡੇ ਮੈਨ ਮੈਨੇਜਮੈਂਟ ਸੁਖਜੀਤ ਸਿੰਘ ਜੀ ਬਰਾੜ, ਇਹ ਮੈਨ ਮੈਨੇਜਮੈਂਟ
ਮੈਂ ਮੈਨੇਜਮੈਂਟ।
ਜੋ ਸਾਰੀ ਸੰਗਤਾਂ ਦਾ ਆਪਣੇ ਬੋਲਿਆਂ ਤੋਂ ਚਾਲਾ ਵਾਲਾ ਜਿੰਨਾ ਵੀ ਹੈ ਇਹਨਾਂ ਦੇ ਅੰਦਰ ਹੈ। ਤੇ ਇਹ ਬਸ ਸੇਵਾਦਾਰ ਸੇਵਾ ਨਿਭਾ ਰਹੇ ਹੈ। ਇਹ ਆਪਣੇ ਕ੍ਰਿਸ਼ਨਾ ਸਿੰਘ ਜੀ ਮੋੜ, ਪਿੱਛੇ ਜਗਸੀਰ ਸਿੰਘ ਜੀ ਬਰਾੜ ਸ- ਸਾਬਕਾ ਸਰਪੰਚ।
ਉਧਰ ਗੁਰਬਚਨ ਸਿੰਘ ਖੜਾ ਹੈ।
ਇਹ ਆਪਣੇ ਸਾਰੇ ਬੋਲਿਆਂ ਵਾਲੇ ਦੀ ਸੰਗਤਾਂ ਹੈ। ਤੇ ਇਹ ਜਿੰਨੇ ਵੀ ਸੰਗਤਾਂ ਤੁਸੀਂ ਦੇ ਰਹੇ ਹੋ ਟਰੈਕ ਤੇ ਸਾਰੀਆਂ ਹਜੂਰ ਸਾਹਿਬ ਦੀਆਂ ਸੰਗਤਾਂ ਹੈ। ਇਹ ਦੇਖੋ ਸਾਹਮਣੇ ਟਰੈਕ ਤੇ ਟ੍ਰੇਨ ਆ ਰਹੀ ਹੈ।
ਨਹੀਂ, ਐਸੀ ਨਹੀਂ, ਸਾਡਾ ਦੂਜਾ ਹੈ, ਸਲੀਪਰ ਹੈ। ਏਸੀ ਉਹਦੇ ਏਸੀ ਵਾਲਾ ਖੁੱਲ੍ਹਾ।
ਏਸੀ ਖੁੱਲ੍ਹਾ।
ਤਾਂ ਕਿਆ ਸੀ ਮੌਸਮ ਚੇਂਜ ਹੋ ਜਾਊਗਾ, ਮੈਂ ਤਾਂ ਏਸੀ ਕਿਹਾ।
ਨਹੀਂ, ਵੈਸੇ ਵਧੀਆ ਏਸੀ ਰਹਿੰਦਾ ਬਾਈ।
ਕਿਹਾ ਸੀ ਮੈਂ ਮੈਂ ਤਾਂ ਸੁਖਜੀਤ ਨੂੰ ਇਹ ਕਿਹਾ ਮੈਂ ਏਸੀ ਕਰੋ।
ਸਭ ਤੋਂ ਵਧੀਆ ਰਹਿੰਦਾ, ਫਰਕ ਕੋਈ ਪੈਂਦਾ ਨਹੀਂ।
ਫਰਕ ਪਵੇ ਨਾ ਪਵੇ ਯਾਰ।
ਇਹ ਟ੍ਰੇਨ ਆ ਗਈ ਟਰੈਕ ਤੇ। ਮਾਰ ਲਾਂ ਮਾਰ ਲਾਂਗੇ, ਨਾ ਟੈਨਸ਼ਨ ਲਓ। ਬਹੁਤ ਲੰਮੀ ਟ੍ਰੇਨ ਹੈ। ਉਹ ਬਹੁਤ ਬਹੁਤ ਪਿੱਛੇ ਜਾਊਗੀ ਜੀ। ਇੱਧਰ ਸਰਕੋ ਥੋੜਾ ਜਿਹਾ, ਇੱਧਰ ਸਰਕ ਜਾਓ। ਚਲੋ ਚਲੋ ਪਿਛਾਂਹ ਚਲੋ ਚਲੋ। ਪੰਕਜ ਕੋਲੇ ਆ।
ਆ ਗਿਆ, ਆ ਗਿਆ। ਟ੍ਰੇਨ ਚੱਲ ਪਈ ਵਾਪਿਸ। ਜਾ ਰਹੇ ਤੂੰ ਵੀ? ਤੇ ਤੁਸੀਂ ਨਹੀਂ ਆਂਦੇ? ਬਾਏ ਬਾਏ ਬਾਏ, ਵਾਹਿਗੁਰੂ। ਉਹ ਜੈਕਾਰਾ ਲਾ ਦਿਓ। ਹਾਂ, ਇਸ ਤਰੀ ਬਹੁਤ ਲੰਮਾ ਚੌੜਾ ਹੈ।
ਆ ਵੀ ਐਸ ਥ੍ਰੀ ਹੈ।
ਆ ਐਸ ਫੋਰ ਹੋ ਗਿਆ।
ਆ ਐਸ ਫੋਰ ਵਾਲਾ।
ਇਹ ਟ੍ਰੇਨ ਬਹੁਤ ਲੰਮੀ ਹੈ ਜੀ, ਸਪੈਸ਼ਲ ਹਜੂਰ ਸਾਹਿਬ ਲਈ ਨਾਂਦੇੜ ਐਕਸਪ੍ਰੈਸ। ਇਹ ਸਪੀਡ ਫੜ ਗਈ ਆਪਦੀ। ਹੁਣ ਜਿੰਨੀਆਂ ਵੀ ਟ੍ਰੇਨਾਂ ਹੈ, ਸਾਰੀਆਂ ਸੁਪਰ ਫਾਸਟ ਟ੍ਰੇਨਾਂ ਹੈ, ਕਿਉਂਕਿ ਬਿਜਲੀ ਵਾਲੀਆਂ ਟ੍ਰੇਨਾਂ ਹੈ, ਜਿਹਦੇ ਨਾਲ ਕਿ ਸਫ਼ਰ ਬਹੁਤ ਹੀ ਆਸਾਨਦਾਇਕ ਹੋ ਗਿਆ ਤੇ ਬਹੁਤ ਹੀ ਸਫ਼ਰ ਦਾ ਨਿਬੜਿਆ ਹੁੰਦਾ ਹੈ। ਲਓ ਜੀ, ਆ ਜਿਹੜੀਆਂ ਸੰਗਤਾਂ ਇੱਕ ਦੂਜੇ ਨੂੰ ਮਤਲਬ ਚੜਾਉਣ ਆਏ ਸੀ, ਡ੍ਰੌਪ ਕਰਨ ਆਏ ਸੀ, ਆ ਸਾਧਨ ਹੈ ਸਾਰਿਆਂ ਦੇ। ਇਹ ਸਾਡੇ ਕੁਲਦੀਪ ਸਿੰਘ ਜੀ ਬਰਾੜ, ਤਰਸੇਮ ਸਿੰਘ ਜੀ ਮਾਨ, ਬੂਟਾ ਸਿੰਘ ਜੀ ਬਰਾੜ। ਇਹ ਸੰਗਤਾਂ ਸਾਰੀਆਂ ਸੰਗਤਾਂ ਨੂੰ ਚੜਾਉਣ ਆਏ ਸੀ, ਜੋ ਕਿ ਸੇਵਾ ਲੱਗੀ ਸੀ ਇਹਨਾਂ ਦੀ।
ਅੱਜ ਦਾ ਬਲੌਗ ਇੱਥੇ ਹੀ ਆਪਾਂ ਸਮਾਪਤ ਕਰ ਰਹੇ ਹਾਂ ਤੇ ਮਿਲਾਂਗੇ ਬਹੁਤ ਜਲਦੀ ਨਵੇਂ ਬਲੌਗ ਦੇ ਨਾਲ। ਤੇ ਰੱਬ ਰਾਖਾ, ਮਿਹਰਬਾਨੀ ਸਾਰਿਆਂ ਦਾ, ਧੰਨਵਾਦ।